ਜਿਹੜੀ ਅ, ਲੋਕਤਾਂਤਰਿਕ ਪ੍ਰਕਿਰਿਆ 'ਚ ਕਾਰਪੋਰੇਸ਼ਨ ਦੀਆਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਜਿਹੜੀ ਸਰਕਾਰ ਕਰਾਉਣ ਤੋਂ ਭੱਜ ਰਹੀ ਸੀ, after the Honourable High Court's order ਇਹ ਇਲੈਕਸ਼ਨ ਹੋ ਰਹੀ ਆ। ਸੋ ਮੈਂ ਅੱਜ ਤੁਹਾਡੇ ਸ਼ਹਿਰ ਲੁਧਿਆਣੇ ਆਇਆ, ਜਿੱਥੇ ਮੈਂ ਲੋਕਾਂ ਨੂੰ ਅਪੀਲ ਕਰਦਾ that ਜੋ ਤੁਸੀਂ ਆਪ ਦੇ ਲਈ ਵੋਟ ਪਾਉਣੀ ਹੈ। ਬਦਲਾਵ ਲਈ ਤਾਂ ਇੱਕ ਵਾਰੀ ਪਾ ਕੇ ਵੇਖ ਲਿਆ, ਮੈਨੂੰ ਲੱਗਦਾ ਸਾਰੇ ਹੱਥ ਲਾ ਲਾ ਵੇਖਦੇ ਕਿ ਸਾਡੇ ਨਾਲ ਬਣੀ ਕੀ। ਨਹੀਂ, ਦੇਖੋ, ਇੱਕ ਮੈਂ ਬੇਨਤੀ ਕਰਾਂ ਜੀ, ਛੋਟਾ ਮੂੰਹ ਵੱਡੀ ਗੱਲ, ਨਾ ਮੇਰੀ ਉਹ ਹੈਸੀਅਤ ਹੈ, ਨਾ ਮੇਰੀ ਉਹ ਕਾਬਲੀਅਤ ਹੈ। ਜਥੇਦਾਰ ਸਾਹਿਬ, ਅਕਾਲ ਤਖਤ ਸਾਹਿਬ, ਸਿੰਘ ਸਾਹਿਬਾਨ, ਇਹਨਾਂ ਦਾ ਸਭ ਦਾ ਬੜਾ ਸਤਿਕਾਰ ਹੈ, ਔਰ ਸਤਿਕਾਰ ਇਸ ਲਈ ਹੈ ਕਿਉਂਕਿ ਉਹ ਗੁਰੂ ਦੇ ਤਖਤ ਤੇ ਬਿਰਾਜਮਾਨ। ਮਗਰ ਐਡੀ ਵੱਡੀ ਥਾਂ ਤੇ ਬਹਿ ਕੇ ਐਡੀ ਵੱਡੀ ਸ਼ਖਸੀਅਤ ਕੋਲੋਂ ਸਾਡੇ ਵਰਗਾ ਨਿਮਾਣਾ, ਨਾਚੀਜ਼, ਗੁਨੇਗਾਰ, ਨੂਨ ਹਰਾਮੀ ਜੀਵ ਇਹ ਆਸ ਤੇ ਉਮੀਦ ਜ਼ਰੂਰ ਕਰਦਾ ਕਿ ਸ਼ਬਦਾਵਲੀ ਸੋਹਣੀ ਹੋ। ਜਿੱਡਾ ਬੰਦੇ ਦਾ ਰੁਤਬਾ ਵੱਡਾ ਨਾ ਜੀ, ਓਨੇ ਉਹਦੇ ਬੋਲ ਚੰਗੇ। ਔਰ ਇਹ ਤਾਂ ਗੁਰੂ ਦੇ ਬੰਦੇ ਨੇ, ਔਰ ਗੁਰੂ ਦੇ ਬੰਦੇ ਕੋਈ ਇਹ ਗੱਲ ਕਵੇ ਕਿ ਇਹ ਤਾਂ ਸਾਡੀ ਮਾਲਵਾਈ ਡਾਇਲੈਕਟ ਹੈ, ਮੈਂ ਤਾਂ ਕਹਿ ਸਕਦਾ, ਮੇਰੇ ਵਰਗਾ ਗੁਸਤਾਖੀ ਵੀ ਕਰ ਸਕਦਾ, ਮਗਰ ਸਿੰਘ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬਾਨ ਨੂੰ ਨਹੀਂ ਸ਼ੋਭਦੀ, ਕਿਉਂਕਿ ਫਿਰ ਤੁਸੀਂ ਤਾਂ ਭਾਈ ਰੱਬ ਦੇ ਬੰਦੇ ਹੋ, ਤੁਸੀਂ ਤਾਂ ਗੁਰੂ ਸਾਹਿਬ ਦਾ ਸੰਦੇਸ਼ ਦੇਣਾ, ਤੇ ਫਿਰ how do you say ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਅਹ, ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟਰੈਪ ਰਾਹੀਂ ਉਹਨਾਂ ਦੀ ਕਾਲ ਰਿਕਾਰਡ ਕੀਤੀ ਗਈ, ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ? ਇਹ ਇੱਕ ਮਤਲਬ ਇਹ ਕਿਹੜਾ ਮਤਲਬ ਨਵਾਂ ਨਿਜ਼ਾਮ ਸ਼ੁਰੂ ਹੋ ਗਿਆ? ਸੋ ਮੇਰੇ ਲਈ ਇਹ ਸਭ ਚਿੰਤਾ ਦਾ ਵਿਸ਼ਾ ਹੈ ਜੀ। ਔਰ ਮੈਂ ਤਾਂ ਅਹ, ਕਿਉਂਕਿ ਅ- ਮੈਂ ਆਪ ਤਾਂ ਕੋਈ ਹੈ ਨਹੀਂ, ਮੈਂ ਤਾਂ ਆਪ ਵਾਧਾ ਘਾਟਾ ਬੜੀ ਵਾਰੀ ਬੋਲ ਗਿਆ, ਮਗਰ ਮੇਰੇ ਵਰਗਾ ਤਾਂ ਗਲਤੀ ਕਰ ਸਕਦਾ ਹੈ। ਜਿਹੜੇ ਇਸ ਸਤਿਕਾਰਕ ਪੋਜੀਸ਼ਨ ਤੇ ਬੈਠੇ ਆ, ਜ਼ਿੰਮੇਵਾਰੀ ਥਾਂ ਤੇ ਬੈਠੇ ਆ, ਉਹ ਤਾਂ ਰੱਬ ਦੇ ਬੰਦੇ ਆ, ਔਰ ਜਿੰਨੀ ਸੋਹਣੀ ਗੱਲ ਕਰਨਗੇ, ਜਿੰਨੀ ਪਿਆਰ ਨਾਲ, ਜਿੰਨੀ ਹਲੀਮੀ ਨਾਲ, ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ, ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊਗੀ। ਮੈਂ ਚੜ੍ਹਦੀ ਕਲਾ ਦੀ ਗੱਲ ਕਰਨਾ ਚਾਹੁੰਦਾ, ਮਗਰ ਬਹੁਤ ਚਿੰਤਤ ਹਾਂ ਜੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ।
ਸੱਤਰ ਸਾਲ ਦੀ ਉਮਰ ਉਮਰ ਹੈ ਜੀ ਉਹਨਾਂ ਦੀ, ਕੈਂਸਰ ਤੋਂ ਪੀੜਤ ਨੇ, ਚੌਵੀ ਦਿਨ ਹੋ ਗਏ ਜੀ ਭੁੱਖ ਹੜਤਾਲ ਤੇ। ਤੁਸੀਂ ਆਪ ਅੰਦਾਜ਼ਾ ਲਾ ਲਓ, ਤੁਸੀਂ ਸਿਹਤਮੰਦ ਹੋ, ਆਪਾਂ ਤੰਦਰੁਸਤ ਲੋਕ ਆ, ਤੇ ਜੇ ਚੌਵੀ ਦਿਨ ਆਪਣੇ 'ਚ ਅੰਨ ਨਾ ਪਵੇ ਤੇ ਸਰੀਰ ਦੇ ਕੀ ਹਾਲਾਤ ਹੋਣਗੇ? ਸੋ ਸਰਕਾਰਾਂ ਨਹੀਂ, ਕੇਂਦਰ ਦੀ ਸਰਕਾਰ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ। ਕਿਸਾਨਾਂ ਦੀਆਂ ਹੱਕੀ ਮੰਗਾਂ ਮੰਗੀਆਂ ਜਾਣੀ ਚਾਹੀਦੀ। ਔਰ ਮੈਂ ਆਸ ਕਰੂੰਗਾ, ਉਮੀਦ ਕਰੂੰਗਾ that people of Punjab cannot be run by remote controls. ਇਹ ਆਪ ਦਾ ਫੈਸਲਾ ਆਪ ਕਰਨਗੇ। ਗੁਰੂਆਂ ਪੀਰਾਂ ਦੀ ਧਰਤੀ ਹੈ, ਜਰਖੇਜ਼ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਬਲੀਦਾਨ ਦੀ ਧਰਤੀ ਹੈ। ਸਾਰੇ ਮੁੱਦੇ ਲੈ ਕੇ, ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ, ਇਹ ਸਾਰੀਆਂ ਗੱਲਾਂ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ। ਔਰ ਪੰਜਾਬ ਦੀ ਖੇਤਰੀ ਪਾਰਟੀ, ਰੀਜਨਲ ਆਵਾਜ਼, ਪੰਜਾਬ, ਪੰਜਾਬੀ, ਪੰਜਾਬੀਅਤ, ਆਪਣੀ ਆਵਾਜ਼ ਬੁਲੰਦ ਕਰੋ। ਔਰ I think ਇਹ ਕਾਰਪੋਰੇਸ਼ਨ ਇਲੈਕਸ਼ਨ ਤੋਂ ਇੱਕ ਨਵਾਂ ਸੰਕੇਤ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਾਮਯਾਬ ਕਰਨ ਦੇ ਜ਼ਿੰਮੇਵਾਰੀ ਲੋਕ ਨਿਭਾਉਣ।